ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਹਾਂਜੀ ਬਾਈ ਜੀ, ਆਪਾਂ ਵੀਰੇ ਵੀਡੀਓ ਲਾਈ ਸੀ ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਜੋੜੇ ਦੀ, ਠੀਕ ਹੈ, ਜਿਹਦੇ ਵਿੱਚ ਆਪਾਂ ਸੱਜਣੋ ਆਫਰ ਲਾਈ ਸੀ ਕਿ ਮੇਰਾ ਭਰਾ ਆਲ ਪੰਜਾਬ ਦੇ ਵਿੱਚ ਵੀਰੇ ਡਿਲੀਵਰੀ ਆਪਾਂ ਉਹਦੀ ਫ੍ਰੀ ਕਰਾਂਗੇ, ਕੋਈ ਬੱਸ ਦਾ ਕਿਰਾਇਆ ਨਹੀਂ ਲਵਾਂਗੇ ਮੇਰਾ ਭਰਾ। ਤੇ ਬਾਈ ਜੀ, ਜੋੜਾ ਆਪਣਾ ਉਹ ਸੇਲ ਹੋ ਗਿਆ ਸੀਗਾ, ਜਿਹਦੀ ਆਪਾਂ ਵੀਡੀਓ ਅੱਜ ਲਾਈ ਸੀਗੀ। ਤੇ ਵਿੱਚੋਂ ਨਾ ਬਹੁਤ ਭਰਾਵਾਂ ਦੇ ਫੋਨ ਆਏ, ਕਹਿੰਦੇ ਵੀਰੇ ਯਾਰ ਤੁਸੀਂ ਇੱਕ ਹੀ ਆਫਰ ਲਾਈ ਆ ਹਨਾ, ਕੋਈ ਹੋਰ ਵੀਡੀਓ ਵੀ ਲਾਓ। ਆਹ ਸੱਜਣੋ ਪੱਠਿਆਂ ਦੀ ਕੁਆਲਿਟੀ ਚੈੱਕ ਕਰ ਲਓ। ਇਹਨਾਂ ਵਿੱਚੋਂ ਤਿੰਨ ਬੱਚਿਆਂ ਦੀ ਵੀਡੀਓ ਆਪਾਂ ਪਹਿਲਾਂ ਲਾਈ ਸੀਗੀ। ਆਪਣਾ ਭਰਾ ਵਾ ਸੁਖਮੰਦਰ ਥਰਾਜ ਤੋਂ, ਠੀਕ ਆ ਜੀ, ਫੌਜੀ ਆ ਵੀਰ ਉਹ। ਪਹਿਲਾਂ ਉਸ ਬੰਦੇ ਨੇ ਮੰਨ ਕੇ ਚਲੋ ਜਾਨਵਰ ਇਹ ਆਪਣੇ ਤੋਂ ਰਖਾਏ ਸੀਗੇ। ਕਾਫੀ ਵਾਰੀ ਭਰਾ ਨੇ ਆਪਣੇ ਤੋਂ ਜਾਨਵਰ ਮੁੱਲ ਲਿੱਤੇ ਆ, ਪਰ ਐਤਕੀ ਵਾਰੀ ਪਤਾ ਨਹੀਂ ਸੱਜਣੋ ਕੀ ਮੰਨ ਕੇ ਚੱਲੋ ਗੱਲ ਬਣੀ, ਰੱਬ ਜਾਣੇ ਹਨਾ, ਜਾਂ ਤਾਂ ਉਹਨਾਂ ਦੇ ਫੌਜ ਦੇ ਵਿੱਚ ਮੰਨ ਕੇ ਚਲੋ ਫੋਨ ਫਾਨ ਜਮ੍ਹਾਂ ਹੋਣ ਲੱਗ ਗਏ। ਤੇ ਘੱਟੋ ਘੱਟ ਬਾਈ ਜੀ 15 ਦਿਨ ਹੋ ਗਏ ਬਾਈ ਨੇ ਆਪਾਂ ਨੂੰ ਕਿਹਾ ਸੀ ਵੀਰੇ ਬੱਚੇ ਰੱਖ ਲਿਓ, ਪੇਮੈਂਟ ਮੈਂ ਤੁਹਾਨੂੰ ਲਾ ਦੂੰਗਾ ਬੱਚਿਆਂ ਦੀ, ਤੇ ਆਪਾਂ ਹੋਰਾਂ ਬੰਦਿਆਂ ਨੂੰ ਮੇਰਾ ਭਰਾ ਜਵਾਬ ਦਿੱਤਾ ਸੀਗਾ ਜੀ। ਇਸੇ ਕਰਕੇ ਮੇਰਾ ਭਰਾ ਚਲੋ ਆਪਾਂ ਵੀਰੇ ਜਿਹੜੇ ਬੰਦੇ ਦੇ ਕਬੂਤਰ ਬੁੱਕ ਕਰਦੇ ਆ, ਆਪਾਂ ਸਾਈ ਜ਼ਰੂਰ ਪਾਉਂਦੇ ਪਾਉਂਦੇ ਉਹਨਾਂ ਤੋਂ, ਠੀਕ ਹੈ। ਬਟ ਉਹ ਬਾਈ ਨੇ ਕਿਹਾ ਸੀ ਵੀਰੇ ਕੋਈ ਗੱਲ ਨਹੀਂ, ਪੈਸੇ ਤੁਹਾਨੂੰ ਮੈਂ ਕਰ ਦਿੰਦਾ। ਪਤਾ ਹੀ ਹੁੰਦਾ ਯਾਰ ਬੰਦੇ ਨੂੰ ਹਨਾ, ਜਿਹੜੇ ਭਰਾ ਨੇ ਦੋ ਚਾਰ ਵਾਰੀ ਆਪਣੇ ਤੋਂ ਕਬੂਤਰ ਮੁੱਲ ਲਏ ਹੋਣ। ਪਰ ਇਸ ਵਾਰੀ ਭਰਾ ਨੇ ਪਤਾ ਨਹੀਂ ਹੁਣ ਰੱਬ ਜਾਣੇ ਬੰਦਾ ਸਹੀ ਕਹਿੰਦਾ ਜਾਂ ਝੂਠ ਬੋਲਦਾ ਵੀਰੇ, ਆਪਾਂ ਬੜੇ ਫੋਨ ਲਾਏ ਪਰ ਭਰਾ ਨੇ ਫੋਨ ਨਹੀਂ ਚੱਕਿਆ। ਸੋ ਮੇਰਾ ਵੀਰ ਜੇ ਵੀਡੀਓ ਵੇਖਦੇ ਹੋਵੇ ਵੀਰੇ, ਆ ਬੱਚੇ ਹੁਣ ਤੇਰੇ ਮੈਂ ਦੁਬਾਰਾ ਵੀਡੀਓ ਲਾਤੀ ਆ। ਤੇ ਹੁਣ ਵੀਰੇ ਇਹਨਾਂ ਬੱਚਿਆਂ ਦੇ ਉੱਤੇ ਮੇਰਾ ਭਰਾ ਆਫਰ ਆ, ਚੈੱਕ ਕਰ ਲਓ ਸੱਜਣੋ। ਆਪਣੇ ਆਹ ਪੰਜ ਬੱਚੇ ਆ ਮੇਰਾ ਵੀਰ, ਠੀਕ ਆ ਜੀ। ਤੇ ਮੇਰਾ ਭਰਾ ਪੰਜੇ ਬੱਚਿਆਂ ਦੇ ਉੱਤੇ ਮੇਰਾ ਭਰਾ ਆਫਰ ਆ ਜੀ, ਠੀਕ ਆ। 600 ਰੁਪਏ ਨਗ ਨੂੰ ਇੱਕ ਬੱਚਾ ਮੇਰਾ ਭਰਾ। ਸਾਰੇ ਬੱਚੇ ਇਕੱਠੇ ਦੇਣੇ ਆ, ਕੋਈ ਮੇਰਾ ਭਰਾ ਇੰਜ ਨਾ ਕਵੇ ਵੀਰੇ ਇੱਕ ਪੱਠਾ ਦੇ ਦਿਓ, ਇਕੱਲਾ ਰੱਤਾ ਬੱਚਾ ਦੇ ਦਿਓ। ਆਹ ਰੱਤਾ ਬੱਚਾ ਹੰਭ ਤਾਂ ਆ ਗਿਆ ਸੱਜਣੋ ਕਿਉਂਕਿ ਜਾਲ ਦੇ ਵਿੱਚ ਇੱਧਰ ਉੱਧਰ ਬਹੁਤ ਵੱਜਦਾ ਪਿਆ ਸੀਗਾ, ਠੀਕ ਹੈ ਜੀ। ਚੈੱਕ ਕਰੋ ਮੇਰਾ ਵੀਰ ਸੱਜਣੋ, ਦੋ ਬੱਚੇ ਇਹਨਾਂ ਵਿੱਚੋਂ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਆ, ਤਿੰਨ ਪੱਠੇ ਚੈੱਕ ਕਰੋ ਜਿਹੜੇ ਬਿਲਕੁਲ ਮਗਰ ਲੱਗੇ ਹੋਏ ਆ। ਇੱਕ ਲਾਲ ਡੱਬਾ ਜੀ, ਠੀਕ ਆ, ਦੂਜੇ ਉੱਤੇ ਮੇਰਾ ਭਰਾ ਢੂਈ ਉੱਤੇ ਲਾਲ ਡੱਬ ਆ, ਤੀਜਾ ਵੀਰੇ ਨੀਲਾ ਡੱਬਾ ਪੀਲੀਆਂ ਅੱਖਾਂ ਦਾ। ਤੇ ਆਹ ਬਾਈ ਜੀ ਮੀਰਾਬ ਵਾਲੇ ਕਬੂਤਰਾਂ ਵਿੱਚੋਂ ਬੱਚਾ ਚੈੱਕ ਕਰ ਲਓ ਸੱਜਣੋ, ਬਿਲਕੁਲ ਕਲੀਆਂ ਦਾ ਬੱਚਾ, ਉੜਦਾ ਹੋਇਆ ਬੱਚਾ, ਜਿੰਨਾ ਮਰਜ਼ੀ ਉਡਾ ਲਿਓ। ਆਹ ਰੱਤਾ ਬੱਚਾ ਚੈੱਕ ਕਰ ਲਓ ਬਾਬੇ ਧੰਨੇ ਵਾਲੇ ਕਬੂਤਰਾਂ ਵਿੱਚੋਂ ਸਭ ਤੋਂ ਜ਼ਿਆਦਾ ਲੈਂਥ ਮੇਰਾ ਭਰਾ ਆਪਣੇ ਇਸ ਵਾਲੇ ਬੱਚੇ ਦੀ ਆ ਜੀ। ਸਾਰੇ ਸੱਜਣੋ ਬੱਚੇ ਕਲੀਆਂ ਕਲੀਆਂ ਦੇ ਪੱਠੇ ਆ, ਠੀਕ ਹੈ। ਤਿੰਨ ਬੱਚੇ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ, ਇਹਨਾਂ ਵਿੱਚੋਂ ਇੱਕ ਬੱਚਾ ਮੀਰਾਬ ਤੇ ਇੱਕ ਸੱਜਣੋ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ, ਚੈੱਕ ਕਰ ਲਓ। ਇਹ ਤਾਂ ਥੱਕਿਆ ਹੋਇਆ ਕਿਉਂਕਿ ਨਾ ਜਾਲਾਂ ਦੇ ਵਿੱਚ ਮੇਰਾ ਭਰਾ, ਪਹਿਲਾਂ ਤੁਸੀਂ ਜਾਲ ਚੈੱਕ ਕਰ ਲਓ ਜੀ, ਠੀਕ ਹੈ ਜੀ। ਪੂਰਾ ਸੱਜਣੋ 11 ਬਾਈ 8 ਦਾ ਆਪਣਾ ਇਹ ਵੱਡਾ ਜਾਲ ਆ ਤੇ ਇਹਦੇ ਵਿੱਚ ਮੇਰਾ ਭਰਾ ਬੱਚਾ ਮਸਾਂ ਖੜਾਇਆ ਜੀ। ਆਵੇ ਉੱਪਰ ਵੀ ਆਪਾਂ ਛਤਰੀ ਲਾਤੀ ਸੀਗੀ, ਮੈਂ ਕਿਹਾ ਚੱਲ ਜਿੱਥੇ ਵੀ ਟੈਕ ਕੇ ਬੱਚੇ ਬੈਠਣਗੇ ਉੱਥੇ ਆਪਾਂ ਵੀਡੀਓ ਬਣਾ ਦਾਂਗੇ। ਪਰ ਆਹ ਰੱਤਾ ਬੱਚਾ ਬਾਹਲਾ ਜ਼ਿਆਦਾ ਫੁਰਤੀਲਾ, ਚੈੱਕ ਕਰੋ ਬੱਚੇ ਆਪਣੇ ਦਾ ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ। ਠੀਕ ਹੈ ਬਾਈ ਜੀ, ਸਪੈਸ਼ਲ ਮੇਰਾ ਭਰਾ ਆਫਰ ਦੇ ਵਿੱਚ ਬੱਚੇ ਆ 600 ਰੁਪਏ ਨਗ ਦੇ ਹਿਸਾਬ ਨਾਲ, ਸਾਰੇ ਬੱਚੇ ਇਕੱਠੇ ਦੇਣੇ ਆ। ਉਹੀ ਬੰਦਾ ਸੰਪਰਕ ਕਰੇ ਜਿਹੜੇ ਭਰਾ ਨੂੰ ਪੱਠਿਆਂ ਦੀ ਰਿਕੁਆਇਰਮੈਂਟ ਹੋਵੇ। ਟਾਈਮ ਪਾਸ ਵਾਲੇ ਬੰਦੇ ਸੱਜਣੋ ਦੂਰ ਰਹਿਣ ਵੀਰੇ, ਪੂਰੇ ਫੁੱਲ ਟੌਪ ਕੁਆਲਿਟੀ ਦੇ ਬੱਚੇ ਆ। ਠੀਕ ਹੈ, ਅੱਜ 15 ਅਗਸਤ ਦੇ ਕਰਕੇ ਤੁਹਾਡੇ ਲਈ ਆਪਾਂ ਇਹ ਆਫਰ ਲਾਤੀ ਆ। ਇਹ ਨੀਗਾ ਹਾਂ ਵੀ 600 ਰੁਪਏ ਦੇ ਹਿਸਾਬ ਨਾਲ ਬੱਚੇ ਆ ਤੇ ਇਹਨਾਂ ਰੇਟ ਕੁਛ ਹੋਰ ਆ ਤੇ ਬੱਚੇ ਉੱਡਣਗੇ ਨਹੀਂ। ਸੱਜਣੋ ਮੈਂ ਚਾਹਾਂ 2000 ਨੂੰ ਜੋੜਾ ਵੇਚਦਾ ਪੱਠਿਆਂ ਦਾ ਇਹ। ਠੀਕ ਹੈ, ਸਾਡੇ ਵਿਕਦੇ ਆ ਵੀਰੇ। ਠੀਕ ਹੈ ਜੀ, ਚੈੱਕ ਕਰ ਲਓ। ਬਾਕੀ ਜਿਹੜੇ ਭਰਾ ਮੁੱਲ ਲੈਂਦੇ ਉਹਨਾਂ ਨੂੰ ਵੀ ਪਤਾ ਆ। ਠੀਕ ਹੈ, ਤੇ ਮੇਰਾ ਭਰਾ ਮੌਕੇ ਦਾ ਤੁਸੀਂ ਵੱਧ ਤੋਂ ਵੱਧ ਮੇਰਾ ਵੀਰ ਫਾਇਦਾ ਉਠਾਓ ਤੇ ਮੇਰਾ ਵੀ ਟੌਪ ਕੁਆਲਿਟੀ ਦੇ ਬੱਚੇ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੱਜਣੋ, ਤੰਦਰੁਸਤ ਬੱਚੇ ਵੈਕਸੀਨੇਟ ਹੋਏ ਵੇ ਆਪਣੇ ਘਰ ਤੁਸੀਂ ਮੰਗਵਾਓ। ਦੇਖੋ ਜੀ, ਸਾਰੇ ਬੱਚੇ ਬਿਲਕੁਲ ਫੁਰਤੀਲੇ ਨੇ। ਉਹ ਸ਼ਾਖਾ ਬੱਚਾ ਜਾ ਕੇ ਦੇਖੋ ਕਿੱਥੇ ਬਹਿ ਗਿਆ। ਸਾਰੇ ਸੱਜਣੋ ਛਤਰੀਆਂ ਦੇ ਪੱਕੇ ਪੱਠੇ ਆ ਇਹ, ਚੈੱਕ ਕਰ ਲਓ, ਜਾਲ ਦੇ ਵਿੱਚ ਆਪਣੇ ਆਪ ਉੱਡ ਉੱਡ ਬਹਿੰਦੇ ਰਹਿੰਦੇ ਆ। ਤੇ ਆਓ ਹੁਣ ਮੈਂ ਤੁਹਾਨੂੰ ਸਾਰੇ ਬੱਚਿਆਂ ਦਾ ਸ਼ੌਂਕ ਕਰਾਉਣਾ ਤੇ ਵੀਡੀਓ ਵਿੱਚ ਤੁਸੀਂ ਲਾਸਟ ਤਾਈਂ ਬਣੇ ਰਹੋ। ਠੀਕ ਹੈ, ਤੇ ਦੱਸਿਓ ਦਰਸ਼ਕੋ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਇਹ ਟੌਪ ਬੱਚੇ। ਆ ਲਓ ਜੀ, ਆ ਸ਼ਾਖ ਬੱਚਾ ਚੈੱਕ ਕਰ ਲਓ, ਦੇਖੋ। ਹਾਂਜੀ ਵੀਰੇ, ਆ ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਆਪਣੇ ਭਰਾ ਦਾ ਨੰਬਰ ਆ ਜੀ ਸੁਖਮੰਦਰ ਥਰਾਜ ਵਾਲੇ ਦਾ। ਆਪਾਂ ਨੂੰ ਮੇਰਾ ਭਰਾ 14 ਮਿਸ ਕਾਲਾਂ ਦਿੱਤੀਆਂ ਸੀਗੀਆਂ, ਚੈੱਕ ਕਰ ਸਕਦੇ ਹੋ ਤੁਸੀਂ, ਪਰ ਬਾਈ ਨੇ ਹਾਲੇ ਆਪਣੀ ਕਾਲ ਨਹੀਂ ਰਿਸੀਵ ਕਰੀ ਸੀਗੀ ਜੀ। ਠੀਕ ਹੈ, ਇਹ ਤੁਹਾਨੂੰ ਮੈਂ ਸੱਜਣੋ ਤਾਂ ਦਿਖਾ ਰਿਹਾ, ਤੁਸੀਂ ਨੰਬਰ ਵੀ ਚੈੱਕ ਕਰ ਸਕਦੇ ਹੋ। ਜੇ ਕੋਈ ਬੰਦੇ ਨੂੰ ਸ਼ੱਕ ਹੋਵੇ ਅਗਲਾ ਫੋਨ ਲਾ ਕੇ ਵੀ ਮੇਰਾ ਭਰਾ ਪੁੱਛ ਸਕਦਾ। ਠੀਕ ਹੈ, ਤਾਂ ਕਰਕੇ ਮੇਰਾ ਭਰਾ ਅੱਜ ਆਪਾਂ ਇਹਨਾਂ ਪੱਠਿਆਂ ਦੀ ਮੇਰਾ ਵੀਰ ਵੀਡੀਓ ਦੁਬਾਰਾ ਤੋਂ ਯਾਨੀ ਕਿ ਲਾਈ ਆਪਣੇ ਚੈਨਲ ਦੇ ਉੱਤੇ। ਠੀਕ ਹੈ, ਕਿਉਂਕਿ ਸੱਜਣੋ ਆਪਣੀ ਆਦਤ ਆ, ਜੋ ਚੀਜ਼ ਮੇਰਾ ਭਰਾ ਆਪਾਂ ਕਹੀ ਦੀ ਆ, ਠੀਕ ਹੈ, ਆਪਾਂ ਉਹੀ ਗੱਲ ਤੇ ਰਹੀਦਾ ਆ। ਬਾਕੀ ਝੂਠ ਤੂਫਾਨ ਵਾਲਾ ਸਾਡੇ ਕੋਲੇ ਕੋਈ ਕੰਮ ਨਹੀਂ ਮੇਰਾ ਵੀਰ। ਠੀਕ ਹੈ, ਇਹ ਤਾਂ ਕਰਕੇ ਤੁਹਾਨੂੰ ਮੈਂ ਜਸਟ ਇਨਫੋਰਮੇਸ਼ਨ ਦਿੱਤੀ ਆ। ਠੀਕ ਹੈ ਜੀ, ਬਾਕੀ ਮੰਨ ਕੇ ਚੱਲੋ ਉਸ ਬੰਦੇ ਦੇ ਨਾਲ ਕੋਈ ਆਪਣਾ ਵੈਰ ਵਿਰੋਧ ਨਹੀਂਗਾ, ਹੈ ਨਾ, ਆਪਣਾ ਭਰਾ ਵਾ। ਹੋ ਸਕਦਾ ਵੀਰ ਨੂੰ ਕੋਈ ਫਾਈਨੈਂਸ਼ੀਅਲੀ ਮੰਨ ਕੇ ਚੱਲੋ ਕੋਈ ਉਹੋ ਜਿਹੀ ਪ੍ਰੋਬਲਮ ਹੋ ਗਈ ਹੋਵੇ, ਤਾਂ ਕਰਕੇ ਭਰਾ ਨੇ ਆਪਣਾ ਫੋਨ ਨਹੀਂ ਚੱਕਿਆ। ਤੇ ਤਾਂ ਕਰਕੇ ਛੋਟੀ ਜਿਹੀ ਕਲਿੱਪ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਲਾਤੀ ਆ ਮੇਰਾ ਭਰਾ। ਠੀਕ ਹੈ, ਤਾਂ ਹਾਂਜੀ ਭਾਜੀ, ਆਹ ਦੁਬਾਰਾ ਤੋਂ ਮੇਰਾ ਭਰਾ ਬੱਚੇ ਆਪਣੇ ਤੁਸੀਂ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ ਜੀ। ਠੀਕ ਹੈ, ਬਿਲਕੁਲ ਬਾਈ ਜੀ ਫਿੱਟ ਫਾਟ ਆਪਣੇ ਪੱਠੇ ਆ, ਕੋਈ ਬਿਮਾਰ ਨਹੀਂ, ਕੋਈ ਸ਼ਮਾਰ ਨਹੀਂ। ਚੈੱਕ ਕਰ ਸਕਦੇ ਹੋ ਤੁਸੀਂ ਆਪਣੇ ਬੱਚਿਆਂ ਦਾ ਫੁਰਤੀਲਾ ਆਪਣਾ, ਡੱਬੇ ਬੱਚੇ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ। ਠੀਕ ਹੈ, ਆ ਲਓ ਜੀ, ਆਹ ਰੱਤਾ ਆਪਣਾ ਫਿਰ ਤਾਂ ਚੜ੍ਹ ਕੇ ਬਹਿ ਗਿਆ। ਬਾਕੀ ਸ਼ਾਹ ਕਾ ਪੱਠਾ ਆਪਣਾ ਆ ਬੈਠਾ, ਵਜੂਦ ਚੈੱਕ ਕਰੋ ਜੀ ਬੱਚੇ ਆਪਣੇ ਦਾ। ਯਾਰ ਜ਼ੂਮ ਨਾ ਕਰਿਆ ਕਰ। ਆ ਲਓ ਜੀ, ਆਹ ਸੀਗੇ ਦਰਸ਼ਕੋ ਆਪਣੇ ਅੱਜ ਵਾਲੇ ਟੌਪ ਪੱਠੇ। ਠੀਕ ਹੈ ਜੀ, ਤੇ ਮੇਰਾ ਭਰਾ ਇਹ ਵੀਰੇ ਆਫਰ ਹੀ ਆ, ਹੁਣ ਕੋਈ ਬੰਦਾ ਇੰਜ ਨਾ ਕਵੇ ਵੀਰੇ 100 ਪੰਜਾਹ ਹੋਰ ਘਟਾ ਲਓ, ਉਹ ਬੰਦਾ ਮੈਨੂੰ ਫੋਨ ਨਾ ਲਾਵੇ ਜੀ। ਠੀਕ ਹੈ, ਤੁਹਾਡੇ ਕਰਕੇ ਮੇਰਾ ਭਰਾ ਚਲੋ ਅੱਜ ਆਪਾਂ ਆਫਰ ਲਾਤੀ ਸੀਗੀ, ਫ੍ਰੀ ਬੈਠਾ ਸੀਗਾ, ਮੈਂ ਕਿਹਾ ਚਲੋ ਆਪਦੇ ਭਰਾਵਾਂ ਦੇ ਵਾਸਤੇ ਆਪਾਂ ਇੱਕ ਵੀਡੀਓ ਹੋਰ ਲਾ ਦਈਏ। ਠੀਕ ਹੈ, 600 ਰੁਪਏ ਦੇ ਹਿਸਾਬ ਦੇ ਨਾਲ ਮੇਰਾ ਭਰਾ 5 ਦੇ 5 ਬੱਚੇ ਆਪਾਂ ਇਕੱਠੇ ਦੇਣੇ ਆ, ਤੇ ਉਹੀ ਭਰਾ ਕਰੇ ਕੰਟੈਕਟ ਜਿਹਨੂੰ ਰਿਕੁਆਇਰਮੈਂਟ ਹੋਵੇ, ਟਾਈਮ ਪਾਸ ਵਾਲਾ ਬੰਦਾ ਦੂਰ ਰਵੇ।
ਸੋ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਟੌਪ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।